ਅੱਜ ਤੁਹਾਨੂੰ ਲੈ ਕੇ ਆਏ ਮਲੇਰਕੋਟਲਾ ਦੇ ਇੱਕ ਐਸੀ dargah ਦੇ ਵਿੱਚ ਜਿੱਥੇ ਦੱਸਿਆ ਜਾਂਦਾ ਹੈ ਕਿ ਰਾਤੋਂ ਰਾਤ ਜਿਹੜੀ ਹੈ ਕੰਧ ਬਣ ਕੇ ਤਿਆਰ ਹੋ ਗਈ ਸੀ, ਵੀ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ ਸੀਗਾ ਵੀ ਕਦੋਂ ਜਿਹੜੀ ਇਹ ਕੰਧ ਬਣ ਕੇ ਤਿਆਰ ਹੋ ਗਈ ਸੀ। ਤਾਂ ਖਾਸੀਅਤ ਦੀ ਗੱਲ ਤੁਹਾਨੂੰ ਦੱਸ ਦਵਾਂ ਕਿ ਇਸ ਪੱਥਰ ਦੇ ਵਿੱਚ ਨਾ ਹੀ ਕੋਈ ਸੀਮੈਂਟ ਦਾ ਯੂਜ਼ ਹੋਇਆ, ਨਾ ਹੀ ਕੋਈ ਰੇਤੇ ਦਾ ਯੂਜ਼ ਹੋਇਆ, ਤੇ ਸਿਰਫ ਪੱਥਰ ਦੇ ਉੱਪਰ ਜਿਹੜਾ ਪੱਥਰ ਰੱਖ ਕੇ ਤੇ ਇਸ ਨੂੰ ਤਿਆਰ ਕੀਤਾ ਗਿਆ। ਤੇ ਤਿਆਰ ਕਿੱਦਾਂ ਕੀਤਾ ਗਿਆ ਸੀਗਾ, ਇਸ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗ ਸਕਿਆ ਸੀਗਾ ਵੀ ਕਹਿੰਦੇ ਜਿੰਨ ਨੇ ਬਣਾਈ ਸੀ। ਤੇ ਰਾਤੋਂ ਰਾਤ ਜਿੰਨ ਨੇ ਇਸ ਕੰਧ ਨੂੰ ਤਿਆਰ ਕਰ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਸਵੇਰ ਹੋਈ ਤਾਂ ਸਵੇਰੇ ਲੋਕਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਕੰਧ ਖੜੀ ਹੋ ਗਈ, ਤਾਂ ਉਸ ਤੋਂ ਬਾਅਦ ਜਿਹੜਾ ਇਸ ਦੀ ਉਚਾਈ ਦਿਖਾਓ ਕਿ ਕਿਵੇਂ ਜਦੋਂ ਇੱਥੇ ਤੱਕ ਬਣੀ ਸੀਗੀ, ਜਦੋਂ ਸਵੇਰ ਹੋਈ, ਜਦੋਂ ਲੋਕਾਂ ਨੇ ਦੇਖਿਆ ਤਾਂ ਇਹ ਕੰਧ ਉੱਥੇ ਹੀ ਰੁਕ ਗਈ।
ਤਾਂ ਬਹਿਲੋਲ ਲੋਧੀ ਨੂੰ ਪਤਾ ਲੱਗਿਆ ਵੀ ਇਹ ਇੱਕ ਪਹੁੰਚੇ ਪੀਰ ਆਏ ਹੋਏ ਆ ਮਲੇਰਕੋਟਲੇ 'ਚ, ਉਹ ਜੰਗ ਨੂੰ ਜਾ ਰਿਹਾ ਵਾ। ਕਹਿੰਦੇ ਆਪਣੇ ਅਹਿਲਕਾਰਾਂ ਨੂੰ ਕਿਹਾ ਵੀ ਮੈਂ ਜੰਗ ਨੂੰ ਜਾ ਰਿਹਾ ਵੀ ਬਾਬਾ ਜੀ ਨੂੰ ਪੁੱਛੋ ਮੈਂ ਹਾਰਾਂਗੇ, ਜੰਗ ਹਾਰਾਂਗੇ ਜਿੱਤਾਂਗੇ? ਇਹ ਕਹਿੰਦੇ ਜਿੱਤੋਗੇ। ਤਾਂ ਉਹ ਜੰਗ ਜਿੱਤ ਗਏ। ਜਿੱਤ ਕੇ ਇਹਨਾਂ ਨੂੰ ਇੱਕ ਬਿਹਤਰੀਨ ਘੋੜਾ ਦਿੱਤਾ, ਇਹਨਾਂ ਨੇ ਉਹ ਲੰਗਰ 'ਚ ਪਾਤਾ। ਤਾਂ ਰਾਜਾ ਕੋਈ ਬੜਾ ਗੁੱਸੇ ਹੋਏ, ਰਾਜਾ ਗੁੱਸੇ ਹੋਏ, ਉਹਨਾਂ ਨੇ ਕੀਤਾ ਆਪਣੇ ਖੁਦ ਚੱਲ ਕੇ ਇੱਥੇ ਆਏ। ਕਹਿੰਦੇ ਮੈਂ ਤੁਹਾਨੂੰ ਇੰਨਾ ਵਧੀਆ ਘੋੜਾ ਦਿੱਤਾ, ਤੁਸੀਂ ਲੰਗਰ 'ਚ ਪਾਤਾ। ਕਹਿੰਦੇ ਜਾ ਕੇ ਦੇਖ ਬਾਹਰ। ਜਦ ਦੇਖਿਆ ਕਿੰਨੇ ਹੀ ਘੋੜੇ ਉਹਦੇ ਸੇਮ ਉਹੀ ਇੱਕ ਕਾਪੀ ਟੂ ਕਾਪੀ ਖੜੇ ਸੀ।
ਜੀ।
ਆਹ ਜਿਹੜੀ ਦੀਵਾਰ ਹੈ ਨਾ ਆਹ, ਇਹ ਇਹਨਾਂ ਦੀ ਸ਼ਕਤੀ ਦੇ ਨਾਲ ਇੱਕ ਰਾਤ 'ਚ ਬਣੀ ਹੈ।
ਜੀ। ਕਹਿੰਦੇ ਜੀ ਆਪ ਹੀ ਬਣ ਗਈ ਸੀ, ਬਣੀ ਕਿਵੇਂ ਸੀ ਆ ਜਿਹੜੀ ਕੰਧ ਬਣੀ ਹੈ?
ਜਿੰਨਾਂ ਨੇ।
ਜਿੰਨਾਂ ਨੇ।
ਜਿੰਨਾਂ ਨੇ ਬਣਾਈ ਸੀ, ਜਿੰਨਾਂ ਨੇ ਕਾਬੂ ਸੀ, ਜਿੰਨਾਂ ਨੇ ਬਣਾਈ ਸੀ ਇਹ। ਅੱਠ ਮੇਲੇ ਲੱਗਦੇ ਆ, ਅੱਠ ਮੇਲੇ ਲੱਗਦੇ ਆ ਔਰ ਤੇ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ, ਐਡੇ ਮੇਲੇ ਲੱਗਦੇ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਜੈ ਕੁਮਾਰ। ਅੱਜ ਤੁਹਾਨੂੰ ਲੈ ਕੇ ਆਇਆ ਮਲੇਰਕੋਟਲਾ ਦੇ ਇੱਕ ਐਸੀ dargah ਦੇ ਵਿੱਚ ਜਿੱਥੇ ਦੱਸਿਆ ਜਾਂਦਾ ਹੈ ਕਿ ਰਾਤੋਂ ਰਾਤ ਜਿਹੜੀ ਹੈ ਕੰਧ ਬਣ ਕੇ ਤਿਆਰ ਹੋ ਗਈ ਸੀ। ਤਾਂ ਤੁਹਾਨੂੰ ਪ੍ਰਿੰਸ ਜੀ ਜਰਾ ਕੈਮਰਾ ਇੱਧਰ ਦਿਖਾਓ ਕਿ ਇਹ ਉਹ ਕੰਧ ਹੈ ਜਿੱਥੇ ਦੱਸਿਆ ਜਾਂਦਾ ਹੈ ਕਿ ਇਹ ਕੰਧ ਰਾਤੋਂ ਰਾਤ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਗਈ ਸੀ, ਵੀ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ ਸੀਗਾ ਵੀ ਕਦੋਂ ਜਿਹੜੀ ਇਹ ਕੰਧ ਬਣ ਕੇ ਤਿਆਰ ਹੋ ਗਈ ਸੀ। ਤਾਂ ਖਾਸੀਅਤ ਦੀ ਗੱਲ ਤੁਹਾਨੂੰ ਦੱਸ ਦਵਾਂ ਕਿ ਇਸ ਪੱਥਰ ਦੇ ਵਿੱਚ ਨਾ ਹੀ ਕੋਈ ਸੀਮੈਂਟ ਦਾ ਯੂਜ਼ ਹੋਇਆ, ਨਾ ਹੀ ਕੋਈ ਰੇਤੇ ਦਾ ਯੂਜ਼ ਹੋਇਆ, ਤੇ ਸਿਰਫ ਪੱਥਰ ਦੇ ਉੱਪਰ ਜਿਹੜਾ ਪੱਥਰ ਰੱਖ ਕੇ ਤੇ ਇਸ ਨੂੰ ਤਿਆਰ ਕੀਤਾ ਗਿਆ। ਤੇ ਤਿਆਰ ਕਿੱਦਾਂ ਕੀਤਾ ਗਿਆ ਸੀਗਾ, ਇਸ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗ ਸਕਿਆ ਸੀਗਾ ਵੀ ਕਹਿੰਦੇ ਜਿੰਨ ਨੇ ਬਣਾਈ ਸੀ। ਤੇ ਰਾਤੋਂ ਰਾਤ ਜਿੰਨ ਨੇ ਇਸ ਕੰਧ ਨੂੰ ਤਿਆਰ ਕਰ ਦਿੱਤੀ। ਤੇ ਉਸ ਤੋਂ ਬਾਅਦ ਜਦੋਂ ਸਵੇਰ ਹੋਈ ਤਾਂ ਸਵੇਰੇ ਲੋਕਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਕੰਧ ਖੜੀ ਹੋ ਗਈ, ਤਾਂ ਉਸ ਤੋਂ ਬਾਅਦ ਜਿਹੜਾ ਇਸ ਦੀ ਉਚਾਈ ਦਿਖਾਓ ਕਿ ਕਿਵੇਂ ਜਦੋਂ ਇੱਥੇ ਤੱਕ ਬਣੀ ਸੀਗੀ, ਜਦੋਂ ਸਵੇਰ ਹੋਈ, ਜਦੋਂ ਲੋਕਾਂ ਨੇ ਦੇਖਿਆ ਤਾਂ ਇਹ ਕੰਧ ਉੱਥੇ ਹੀ ਰੁਕ ਗਈ। ਤਾਂ ਉਸ ਤੋਂ ਬਾਅਦ ਜਿਹੜਾ ਇਸ ਦਾ ਇਤਿਹਾਸ ਕੀ ਹੈ, ਉਹ ਪੂਰਾ ਤੁਹਾਨੂੰ ਜਾਣੂ ਕਰਾਵਾਂਗੇ। ਤੇ ਰਾਤੋਂ ਰਾਤ ਜਿਹੜੀ ਇਹ ਕੰਧ ਬਣ ਕੇ ਤਿਆਰ ਹੋ ਗਈ ਸੀ। ਤਾਂ ਦੇਖ ਸਕਦੇ ਹੋ ਕਿ ਲੱਖਾਂ ਸ਼ਰਧਾਲੂ ਜਿਹੜੇ ਇੱਥੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ ਤੇ ਲੱਖਾਂ ਮੁਰਾਦਾਂ ਜਿਹੜੀਆਂ ਆਪਣੀ ਉਹ ਪੂਰੀ ਕਰਦੇ ਨੇ। ਤਾਂ ਇਹ ਰਾਤੋਂ ਰਾਤ ਕਹਿੰਦੇ ਵੀ ਜਿੰਨ ਨੇ ਬਣਾਈ ਸੀ। ਤਾਂ ਜਿਵੇਂ ਸਵੇਰ ਹੁੰਦੀ ਹੈ ਤਾਂ ਸਵੇਰ ਜਿੱਥੇ ਤੱਕ ਬਣੀ ਹੁੰਦੀ, ਜਦੋਂ ਲੋਕਾਂ ਦੀ ਨਜ਼ਰ ਪੈਂਦੀ ਹੈ ਕਿ ਵੀ ਕੰਧ ਤਿਆਰ ਹੋ ਰਹੀ ਹੈ, ਤਾਂ ਨਾਲ ਦੀ ਨਾਲ ਜਿਹੜਾ ਇਹ ਉੱਥੋਂ ਹੀ ਰੁਕ ਜਾਂਦਾ ਹੈ। ਤੇ ਉਸ ਤੋਂ ਬਾਅਦ ਕਈ ਸਦੀਆਂ ਤੋਂ ਜਿਹੜਾ ਇੱਥੇ baba haider sheikh ਜੀ ਦਾ ਦਰਬਾਰ ਹੈ ਤੇ ਇੱਥੇ ਸ਼ਰਧਾਲੂ ਨਤਮਸਤਕ ਹੁੰਦੇ ਨੇ। ਤੇ ਬਾਕੀ ਪੂਰਾ ਇਤਿਹਾਸ ਜਾਣਦੇ ਆ ਅੰਦਰ dargah ਦੇ ਜਿਹੜੇ ਸੇਵਾਦਾਰ, ਉਹਨਾਂ ਕੋਲ ਇਤਿਹਾਸ ਜਾਣਦੇ ਕਿ ਵੀ ਪੂਰਾ ਇਤਿਹਾਸ ਕੀ ਸੀਗਾ। ਤੇ ਆਓ ਤੁਹਾਨੂੰ ਦਿਖਾਉਂਦੇ ਇਤਿਹਾਸ। ਤਾਂ ਇਸ ਦੇ ਇਤਿਹਾਸ ਦੇ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਆ ਤੇ ਮੌਜੂਦਾ ਸਾਡੇ ਨਾਲ baba haider sheikh ਜੀ ਦੇ ਦਰਬਾਰ ਤੇ ਮੌਜੂਦ ਆ, ਤਾਂ ਗੱਲਬਾਤ ਕਰਦੇ ਆ। ਬਾਬਾ ਜੀ, ਕਿਵੇਂ ਇਸ ਦਾ ਇਤਿਹਾਸ ਜਿਹੜਾ ਹੈ? ਹਾਂਜੀ, ਤੇ ਇਤਿਹਾਸ ਕੀ ਹੈ ਇੱਥੇ ਦਾ?
ਇਹਨਾਂ ਦਾ ਇਤਿਹਾਸ ਹੈ, ਇਹ ਕਾਬਲ ਤੋਂ ਆਏ ਨੇ, ਕਾਬਲ ਕੰਧਾਰ ਤੋਂ, ਅੱਜ ਤੋਂ 575 ਸਾਲ ਪਹਿਲਾਂ। ਬਹਿਲੋਲ ਲੋਧੀ ਦਾ ਜ਼ਮਾਨਾ ਸੀ। ਬਹਿਲੋਲ ਲੋਧੀ ਰਾਜਾ ਹੋਇਆ, ਉਹ ਹਿੰਦੁਸਤਾਨ ਦਾ ਰਾਜਾ ਹੋਇਆ। ਇਹ ਪਾਕਿਸਤਾਨ ਹੁੰਦੇ ਹੋਏ ਮੁਲਤਾਨ ਆ ਗਏ। ਮੁਲਤਾਨ ਇਹਨਾਂ ਨੇ ਇੱਕ ਪੀਰ ਮੰਨੇ। ਪੀਰਾਂ ਨੇ ਇਹਨਾਂ ਦੀ ਡਿਊਟੀ ਮਲੇਰਕੋਟਲੇ ਲਾਤੀ ਵੀ ਤੁਸੀਂ ਮਲੇਰਕੋਟਲੇ ਜਾਓ। ਇਹ ਮਲੇਰਕੋਟਲੇ ਆ ਗਏ, ਇਹ ਮਲੇਰਕੋਟਲੇ ਆ ਗਏ, ਇਹ ਮਲੇਰਕੋਟਲੇ ਆ ਕੇ ਇੱਥੇ ਰਿਹਾਇਸ਼ ਕਰ ਲਈ।
ਜੀ।
ਇਹਨਾਂ ਨੇ ਰਿਹਾਇਸ਼ ਕਰ ਲਈ ਤਾਂ ਅੱਜ ਕੁਛ ਕੱਲ੍ਹ ਕੁਛ ਕਰਿਸ਼ਮੇ ਦਿਖਾਉਂਦੇ ਰਹੇ।
ਜੀ।
ਕਰਿਸ਼ਮੇ ਦਿਖਾਉਂਦੇ ਰਹੇ, ਉਹ ਲੋਕ ਮੰਨਣ ਲੱਗ ਗਏ। ਮੰਨਣ ਲੱਗੇ ਹੋਏ ਤਾਂ ਬਹਿਲੋਲ ਲੋਧੀ ਨੂੰ ਪਤਾ ਲੱਗਿਆ ਵੀ ਇਹ ਇੱਕ ਪਹੁੰਚੇ ਪੀਰ ਆਏ ਹੋਏ ਆ ਮਲੇਰਕੋਟਲੇ 'ਚ। ਉਹ ਜੰਗ ਨੂੰ ਜਾ ਰਿਹਾ ਵਾ। ਕਹਿੰਦੇ ਆਪਣੇ ਅਹਿਲਕਾਰਾਂ ਨੂੰ ਕਿਹਾ ਵੀ ਮੈਂ ਜੰਗ ਨੂੰ ਜਾ ਰਿਹਾ, ਵੀ ਬਾਬਾ ਜੀ ਨੂੰ ਪੁੱਛੋ ਮੈਂ ਹਾਰਾਂਗੇ, ਜੰਗ ਹਾਰਾਂਗੇ ਜਿੱਤਾਂਗੇ?
ਜੀ।
ਇਹ ਕਹਿੰਦੇ ਜਿੱਤੋਗੇ। ਤਾਂ ਉਹ ਜੰਗ ਜਿੱਤ ਗਏ। ਜਿੱਤ ਕੇ ਇਹਨਾਂ ਨੂੰ ਇੱਕ ਬਿਹਤਰੀਨ ਘੋੜਾ ਦਿੱਤਾ। ਇਹਨਾਂ ਨੇ ਉਹ ਲੰਗਰ 'ਚ ਪਾਤਾ।
ਜੀ।
ਤਾਂ ਰਾਜਾ ਬੜਾ ਗੁੱਸੇ ਹੋਏ, ਰਾਜਾ ਗੁੱਸੇ ਹੋਏ, ਉਹਨਾਂ ਨੇ ਕੀਤਾ ਆਪਣੇ ਖੁਦ ਚੱਲ ਕੇ ਇੱਥੇ ਆਏ।
ਜੀ।
ਕਹਿੰਦੇ ਮੈਂ ਤੁਹਾਨੂੰ ਇੰਨਾ ਵਧੀਆ ਘੋੜਾ ਦਿੱਤਾ, ਤੁਸੀਂ ਲੰਗਰ 'ਚ ਪਾਤਾ। ਕਹਿੰਦੇ ਜਾ ਕੇ ਦੇਖ ਬਾਹਰ। ਜਾਂ ਦੇਖਿਆ ਕਿੰਨੇ ਹੀ ਘੋੜੇ ਉਹਦੇ ਸੇਮ ਉਹੀ ਕਾਪੀ ਟੂ ਕਾਪੀ ਖੜ੍ਹੇ ਸੀ।
ਜੀ।
ਕਾਪੀ ਟੂ ਕਾਪੀ ਖੜ੍ਹੇ ਤੇ ਉਹਨਾਂ ਨੇ ਪੈਰੀਂ ਪੈ ਗਏ। ਕਹਿੰਦੇ ਲੈ ਜਾ ਜਿਹੜਾ ਲੈ ਕੇ ਆਣਾ ਤੈਨੇ। ਉਹ ਪੈਰੀਂ ਪੈ ਗਏ। ਪੈਰੀਂ ਪੈ ਕੇ ਕਹਿੰਦੇ ਮੇਰੇ ਤੋਂ ਗਲਤੀ ਹੋ ਗਈ, ਮਾਫੀ ਮੰਗੀ। ਫਿਰ ਆਪਣੀ ਕੁੜੀ ਦੀ, ਲੜਕੀ ਦੀ ਸ਼ਾਦੀ ਕਹਿੰਦੇ ਮੈਂ ਤੁਹਾਡੇ ਨਾਲ ਕਰਨੀ ਹੈ।
ਜੀ।
ਇਹਨਾਂ ਨੇ ਹਾਂ ਕਰਤੀ। ਫਿਰ ਉਹਨਾਂ ਨੇ ਬਹਿਲੋਲ ਲੋਧੀ ਨੇ ਆਪਣੀ ਲੜਕੀ ਦੀ ਸ਼ਾਦੀ ਇਹਨਾਂ ਨਾਲ ਕੀਤੀ। ਆਹ ਮਲੇਰਕੋਟਲਾ ਰਿਆਸਤ ਬਹੁਤ ਨਰਵਾਣਾ ਜੀਨ ਤੱਕ ਸੀ।
ਜੀ।
ਇਹਨੇ ਮਲੇਰਕੋਟਲਾ ਰਿਆਸਤ ਨੇ ਦਹੇਜ 'ਚ ਦਿੱਤੀ ਆਪਣੀ ਧੀ ਦੇ। ਦਹੇਜ 'ਚ ਦਿੱਤੀ। ਇਹਨਾਂ ਦੇ ਤਿੰਨ ਲੜਕੇ ਹੋਏ। ਆਹ ਤਿੰਨ ਲੜਕੇ ਹੈ ਇੱਧਰ, ਤਿੰਨ, ਇੱਕ ਲੜਕੀ, ਇੱਕ ਲੜਕੀ। ਆਹ ਬੀਬੀ ਹੈ ਇਹਨਾਂ ਦੇ, ਆਹ ਪੋਤਾ ਹੈ। ਆਹ ਤਿੰਨ, ਆਹ ਇੱਕ ਉੱਧਰ, ਇਹ ਚਾਰ ਸੇਵਾਦਾਰ ਨਾਲ ਆਏ ਨੇ। ਇਹ ਸੇਵਾਦਾਰ ਤੇ ਨਾਲ ਆਏ ਤੇ ਆਹ ਜਿਹੜੀ ਦੀਵਾਰ ਹੈ ਨਾ ਆਹ, ਇਹ ਇਹਨਾਂ ਦੀ ਸ਼ਕਤੀ ਦੇ ਨਾਲ ਇੱਕ ਰਾਤ 'ਚ ਬਣੀ ਹੈ।
ਜੀ। ਕਹਿੰਦੇ ਜੀ ਆਪੇ ਹੀ ਇਹ ਬਣ ਗਈ ਸੀ, ਬਣੀ ਕਿਵੇਂ ਸੀ ਆ ਜਿਹੜੀ ਕੰਧ ਬਣੀ ਹੈ?
ਜਿਨ੍ਹਾਂ ਨੇ ਜਿਨ੍ਹਾਂ ਨੇ ਬਣਾਈ ਸੀ, ਜਿਨ੍ਹਾਂ ਨੇ ਕਾਬੂ ਸੀ, ਜਿਨ੍ਹਾਂ ਨੇ ਬਣਾਈ ਸੀ।
ਜਿਨ੍ਹਾਂ ਨੇ ਬਣਾਈ।
ਇਹ ਇੱਕ ਰਾਤ 'ਚ ਬਣੀ ਸੀ। ਜਦ ਬੁੜੀ ਨੇ ਚੱਕੀ ਪੀਹਤੀ ਤਾਂ ਉਹ ਭੱਜ ਗਏ ਵੀ ਸੁਬਾਹ ਹੋ ਗਈ, ਸੁਬਾਹ ਹੋ ਗਈ, ਭੱਜ ਗਏ। ਤਾਂ ਆਪਣੇ ਉਹ ਬਾਕੀ ਖਬਰੇ ਕੀ ਕੁਛ ਬਣਦਾ।
ਕਹਿੰਦੇ ਪਤਾ ਵੀ ਨਹੀਂ ਲੱਗਿਆ ਸੀਗਾ ਵੀ ਜਦੋਂ ਇਹ ਤਿਆਰ ਹੋ ਗਈ, ਸਵੇਰੇ ਦੇਖਿਆ ਤਾਂ ਕੰਧਾਂ ਖੜੀਆਂ ਹੋਈਆਂ ਸੀ।
ਹੁਣ ਇਹਦੇ 'ਚ ਦੇਖ ਲਓ, ਨਾ ਤਾਂ ਰੇਤਾ ਹੈ, ਨਾ ਮਿੱਟੀ ਹੈ, ਨਾ ਸੀਮਟ ਹੈ।
ਜੀ, ਬਿਲਕੁਲ ਨਹੀਂ ਹੈ।
ਉੱਥੇ ਹੀ ਖੜੀ ਹੈ।
ਬਾਬਾ ਜੀ, ਮਲੇਰਕੋਟਲਾ ਵੀ ਕਹਿੰਦੇ ਜਿਹੜਾ ਮਲੇਰ ਅਲੱਗ ਸੀਗਾ ਤੇ ਕੋਟਲਾ ਅਲੱਗ ਸੀਗਾ, ਇਹ ਕਹਿੰਦੇ ਇਹਦੇ ਨਾਲ ਵੀ ਕੋਈ ਇਤਿਹਾਸ ਜੁੜਿਆ ਹੋਇਆ?
ਹਾਂ।
ਜੀ, ਉਹ ਕਿੱਦਾਂ?
ਉਹ ਇਸ ਤਰ੍ਹਾਂ ਹੀ ਮਲੇਰਕੋਟਲਾ ਲਹਿਦਾ ਸੀ, ਮਲੇਰ ਲਹਿਦਾ, ਕੋਟਲਾ ਲਹਿਦਾ।
ਜੀ।
ਹਾਂ ਜੀ, ਉਹ ਇਹਨਾਂ ਨੇ ਆ ਕੇ ਇਕੱਠੇ ਕਰਤੇ।
ਜੀ, ਉਦੋਂ ਤੋਂ ਫਿਰ ਜਿਹੜੀਆਂ ਸ਼ਰਧਾਲੂ ਜਿਹੜੇ ਉਹ ਆਉਣ ਲੱਗ ਗਏ ਹੈ ਨਾ, ਫਿਰ ਇੱਥੇ ਜਿਹੜੀਆਂ ਲੋਕ ਦੂਰੋਂ ਦੂਰੋਂ ਆਉਂਦੇ ਨੇ ਕਹਿੰਦੇ।
ਹੈਂ?
ਦੂਰੋਂ ਦੂਰੋਂ ਕਹਿੰਦੇ ਲੋਕ ਆਉਣਾ ਸ਼ੁਰੂ।
ਬਹੁਤ ਦੂਰੋਂ ਦੂਰੋਂ ਆਉਂਦੇ ਆ। ਇੱਥੇ ਅੱਠ ਮੇਲੇ ਲੱਗਦੇ ਆ, ਅੱਠ ਮੇਲੇ ਲੱਗਦੇ ਆ ਔਰ ਤੇ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ, ਐਡੇ ਮੇਲੇ ਲੱਗਦੇ ਆ। ਬਸ ਹੁਣ ਮੇਲੇ ਲੱਗਣਾ ਸ਼ੁਰੂ ਹੋ ਜਾਂਦੇ।
ਜੀ।
ਅੱਠ ਮੇਲੇ ਲੱਗਦੇ ਆ।
ਵੀਰਵਾਰ ਨੂੰ ਕਾਫੀ ਰਸ਼ ਵੀ ਹੁੰਦਾ ਹੈਗਾ ਤੇ ਬਹੁਤ ਜ਼ਿਆਦਾ ਰਸ਼।
ਵੀਰਵਾਰ ਨੂੰ ਕਾਫੀ ਰਸ਼ ਹੁੰਦਾ। ਹਾਂ।
ਤੇ ਇਹ ਬਾਬਾ ਜੀ, ਜਿੱਦਾਂ ਕਿ ਹੁਣ ਗੱਲ ਕਰੀਏ ਆਪਾਂ, ਸੰਗਤ ਕਹਿੰਦੇ ਬਹੁਤ ਬਾਹਰੋਂ ਵੀ ਆਉਂਦੀ ਹੈ ਤੇ ਨੇੜੋਂ ਵੀ ਆਉਂਦੀ ਹੈ, ਤੇ ਮਲੇਰਕੋਟਲਾ ਵੀ ਇਸੇ ਨਾਮ ਤੋਂ ਬਣਿਆ ਹੈਗਾ, ਹੈ ਨਾ?
ਹਾਂ ਜੀ।
ਤਾਂ ਇਹ ਸੀ ਸਾਰਾ ਮਲੇਰਕੋਟਲਾ ਹੈਦਰ ਸ਼ੇਖ ਦਰਬਾਰ ਦਾ ਇਤਿਹਾਸ ਜੋ ਤੁਹਾਨੂੰ ਜਾਣੂ ਕਰਾਇਆ। ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਿਉਂਕਿ ਕਾਫੀ ਜਿਹੜੇ ਸੰਗਤਾਂ ਇੱਥੇ ਆਉਂਦੀਆਂ ਨੇ ਤਾਂ ਸੰਗਤਾਂ ਦੀਆਂ ਜਿਹੜੀਆਂ ਮੁਰਾਦਾਂ ਨੇ ਉਹ ਵੀ ਪੂਰੀ ਹੁੰਦੀਆਂ ਨੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, ਜੈ ਕੁਮਾਰ।